ਆ ਪਾਕਿਸਤਾਨ ਵਾਲੇ ਬਾਬੇ ਐਂਡ ਹੀ ਕਰਾਉਂਦੇ ਆ। ਆ ਜਦੋਂ ਡਰੋਨਾਂ ਦੇ ਹਮਲੇ ਨਹੀਂ ਹੋਣ ਡੇ, ਆਪਣੇ ਇੱਧਰ ਉਹਨਾਂ ਨੇ ਆਪਣਾ ਸੁੱਟ ਤੇ ਤੇ ਉਹਨਾਂ ਨੇ ਆਪਣੇ ਵਾਲੇ ਸੁੱਟ ਤੇ। ਆਪਣਾ ਕਿਤੇ ਇੱਕ ਡਰੋਨ ਉੱਥੇ ਡਿੱਗ ਪਿਆ। ਉਹ ਜਿਹਦੇ ਘਰ ਦੇ ਲਾਗੇ ਡਿੱਗਿਆ, ਉਹਨੇ ਚੱਕ ਕੇ ਤੇ ਆਪਣੇ ਘਰ ਲੈ ਗਿਆ ਤੇ ਉਹ ਨਿਆਣਿਆਂ ਨੂੰ ਫੜਾਤਾ। ਸਾਰਾ ਦਿਨ ਨਿਆਣੇ ਕਿਤੇ ਡਰੋਨ ਨਾਲ ਖੇਡਦੇ ਰਹੇ ਆ। ਹੁਣ ਉਹ ਆਰਮੀ ਵਾਲੇ ਜਿਨ੍ਹਾਂ ਨੇ ਡਰੋਨ ਸੁੱਟਿਆ, ਉਹ ਚਾਹੁੰਦੇ ਸੀ ਵੀ ਚੱਲ ਅਸੀਂ ਡਰੋਨ ਚੱਕ ਕੇ ਤੇ ਉੱਤੇ ਕੋਈ ਸਰਚ ਸੁਰਚ ਕਰੀਏ ਵੀ ਕੀ ਹਿਸਾਬ ਕਿਤਾਬ ਆ ਨਾ, ਕਿੱਥੋਂ ਦਾ ਡਰੋਨ ਆ ਜਾਂ ਕੀ ਹਿਸਾਬ ਕਿਤਾਬ ਆ ਇਹਦੇ ਵਿੱਚ। ਉਹ ਲੱਭਦੇ ਰਹੇ, ਉਹਨਾਂ ਨੂੰ ਡਰੋਨ ਨਾ ਲੱਭੇ, ਕਿੱਥੇ ਚਲ ਗਿਆ ਉਹ। ਉਹ ਕਿਤੇ ਲੱਭਦੇ ਲੱਭਾਉਂਦਿਆਂ ਸ਼ਾਮਾਂ ਨੂੰ ਕਿਤੇ ਨੌਂ ਦਸ ਵਜੇ ਜਾ ਕੇ ਪਤਾ ਲੱਗਾ ਕਿ ਫਲਾਣੇ ਬੰਦੇ ਕੋ, ਉਹਦੇ ਕੋਲ ਸਾਰੇ ਜਿਹੜਾ ਮਹਿਕਮਾ ਉਹਦੇ ਕੋਲ ਆ ਗਿਆ, ਕਹਿੰਦੇ ਵੀ ਸਾਡਾ ਡਰੋਨ ਦੇ। ਉਹ ਬੰਦਾ ਉਹਨਾਂ ਤੇ ਚੜ੍ਹ ਗਿਆ, ਕਹਿੰਦਾ ਤੁਸੀਂ ਸਵੇਰ ਦੇ ਕਿੱਥੇ ਸੀ? ਸਵੇਰੇ ਕਿਉਂ ਨਹੀਂ ਲੈਣ ਆਏ ਡਰੋਨ? ਕਹਿੰਦਾ ਸਵੇਰੇ ਪੰਜ ਛੇ ਵਜੇ ਦਾ ਡਰੋਨ ਥੱਲੇ ਡਿੱਗਾ, ਮੈਂ ਚੱਕ ਕੇ ਆਪਣੇ ਨਿਆਣਿਆਂ ਨੂੰ ਦਿੱਤਾ। ਕਹਿੰਦਾ ਸਾਰਾ ਦਿਨ ਨਿਆਣੇ ਖੇਡਦੇ ਰਹੇ ਡਰੋਨ ਨਾਲ, ਤੇ ਕਦੋਂ ਕਹਿੰਦਾ ਕੋਈ ਲੈਣ ਨਹੀਂ ਆਇਆ, ਮੈਂ ਕਬਾੜੀਏ ਨੂੰ ਵੇਚਤਾ ਤੇਰਾਂ ਸੌ ਦਾ। ਉਹ ਕਹਿੰਦੇ ਕਿਹੜੇ ਕਬਾੜੀਏ ਕੋ ਵੇਚਿਆ? ਉਹ ਕਹਿੰਦੇ ਫਲਾਣੇ ਕੋ। ਉਹ ਕਹਿੰਦੇ ਚੱਲ ਸਾਡੇ ਡਾਲੇ ਚੱਲ। ਉਹ ਡਾਲੇ ਚੱਲ ਜਾਂਦਾ, ਕਬਾੜੀਏ ਕੋ ਜਾਂਦੇ, ਕਬਾੜੀਆ ਵੀ ਗਾੜੀ ਬਾਹਲਾ ਕੱਬਾ। ਉਹ ਕਹਿੰਦਾ ਮੈਨੂੰ ਮੇਰੀ ਦਿਹਾੜੀ ਦੋ, ਮੈਂ ਤਾਂ ਦੇਣਾ ਡਰੋਨ। ਕਹਿੰਦਾ ਮੈਂ ਤੇਰਾਂ ਸੌ ਇਹਨੂੰ ਦਿੱਤਾ, ਮੈਨੂੰ ਦੋ ਸੌ ਰੁਪਇਆ ਉੱਤੇ ਦੋਗੇ ਤੇ ਮੈਂ ਤੁਹਾਨੂੰ ਡਰੋਨ ਦੇਣਾ। ਉਹ ਆਰਮੀ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਪੰਦਰਾਂ ਸੌ ਰੁਪਇਆ ਕਰਾ ਕਬਾੜੀਏ ਨੂੰ ਦੇ ਕੇ ਡਰੋਨ ਲਿਆ। ਇਹ ਤੇ ਜੱਗ ਕੀ ਇਹਦੇ।